ਵਿਖੇ ਬੀਤੇ ਦਿਨੀ ਭਾਰੀ ਬਰਸਾਤ ਹੋਣ ਕਾਰਨ ਸਰਕਾਰੀ ਹਾਈ ਸਮਾਰਟ ਸਕੂਲ ਖੈਰਦੀਨਕੇ, ਸਰਕਾਰੀ ਐਲੀਮੈਂਟਰੀ ਸਕੂਲ, ਆਂਗਨਵਾੜੀ ਸੈਂਟਰ, ਸੇਵਾ ਕੇਂਦਰ ਦੇ ਵਿੱਚ 5 ਤੋਂ 8 ਫੁੱਟ ਤੱਕ ਪਾਣੀ ਭਰ ਗਿਆ। ਸਕੂਲ ਦੇ ਵਿਹੜੇ ਤੇ ਕਲਾਸ ਰੂਮਾਂ ਦੇ ਵਿੱਚ ਪਾਣੀ ਭਰ ਜਾਣ ਕਰਕੇ ਸਰਕਾਰੀ ਐਲੀਮੈਂਟਰੀ ਸਕੂਲ ਤੇ ਹਾਈ ਸਕੂਲ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਨੂੰ ਛੁੱਟੀ ਕਰ ਦਿੱਤੀ ਗਈ ਹੈ। ਜੇਕਰ ਪਾਣੀ ਦੇ ਨਿਕਾਸ ਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਸਕੂਲ ਦੇ ਵਿਦਿਆਰਥੀਆਂ ਦੀ ਪੜ੍ਹਾਈ ਦਾ ਬਹੁਤ ਨੁਕਸਾਨ ਹੋਵੇਗਾ। ਜਦੋਂ ਤੱਕ ਪਾਣੀ ਦਾ ਨਿਕਾਸ ਨਹੀਂ ਹੋਵੇਗਾ, ਸਕੂਲ ਰੋਜ਼ਾਨਾ ਸਕੂਲ ਲੱਗਣ ਦੀ ਸੰਭਾਵਨਾ ਨਹੀਂ ਦਿਖਾਈ ਦੇ ਰਹੀ। ਸੋ ਭਾਰੀ ਬਰਸਾਤ ਕਰਕੇ ਸਕੂਲਾਂ 'ਚ ਪਾਣੀ ਭਰਿਆ, ਜਿਸ ਦੇ ਕਰਕੇ ਸਕੂਲ ਬੰਦ ਕੀਤਾ ਗਿਆ ਹੈ। ਬੱਚਿਆਂ ਨੂੰ ਸਕੂਲ ਤੋਂ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਸੇਵਾ ਕੇਂਦਰ ਦੇ ਵਿੱਚ 5 ਤੋਂ 8 ਫੁੱਟ ਤੱਕ ਇਹ ਪਾਣੀ ਭਰ ਗਿਆ ਹੈ। ਸੋ ਪਾਣੀ ਭਰਨ ਕਰਕੇ ਵਿਦਿਆਰਥੀਆਂ ਨੂੰ ਛੁੱਟੀ ਕੀਤੀ ਗਈ ਹੈ। ਜਦੋਂ ਤੱਕ ਇਹ ਪਾਣੀ ਸਕੂਲ ਦੇ ਵਿੱਚੋਂ ਨਹੀਂ ਕੱਢਿਆ ਜਾਂਦਾ ਤੇ ਪਾਣੀ ਦੇ ਨਿਕਾਸ ਦਾ ਸਹੀ ਪ੍ਰਬੰਧ ਨਹੀਂ ਕੀਤਾ ਜਾਂਦਾ, ਪੜ੍ਹਾਈ ਦਾ ਇਸੇ ਤਰੀਕੇ ਦੇ ਨਾਲ ਨੁਕਸਾਨ ਹੁੰਦਾ ਰਹੇਗਾ।
ਹਾਂਜੀ, ਰਣਜੀਤ ਸਿੰਘ ਜੀ। ਇਹਦੇ ਵਿੱਚ ਮੈਂ ਪਿਛਲੇ 6 ਸਾਲਾਂ ਤੋਂ ਇੱਥੇ ਐਜ ਏ ਆਫੀਸਰ ਇੰਚਾਰਜ ਕੰਮ ਕਰ ਰਿਹਾ। ਇਸ ਸਕੂਲ ਦੇ ਵਿੱਚ 15 ਸਾਲਾਂ ਤੋਂ ਪਹਿਲਾਂ ਦੀ ਗੱਲ ਹੈ ਕਿ ਜਿਹੜਾ ਸਕੂਲ ਹੈ ਛੱਪੜ ਦੇ ਵਿੱਚ ਬਣਿਆ ਸੀਗਾ ਤੇ ਛੱਪੜ 'ਚ ਬਣ ਕਰਕੇ ਕੀ ਹੋਇਆ ਕਿ ਇਸ ਸਕੂਲ ਦੇ ਵਿੱਚ ਮਿੱਟੀ ਕਾਫੀ ਅਸੀਂ ਪਾ ਦਿੱਤੀ, ਕਿਉਂਕਿ ਮਿੱਟੀ ਦੀ ਜਿਹੜੀ ਸਰਕਾਰ ਵੱਲੋਂ ਕੋਈ ਗ੍ਰਾਂਟ ਨਹੀਂ ਆਉਂਦੀ। ਫਿਰ ਵੀ ਸਾਡੀਆਂ ਕੋਸ਼ਿਸ਼ਾਂ ਦੇ ਬਾਵਜੂਦ ਅਸੀਂ ਕਾਫੀ ਮਿੱਟੀ ਪਾਈ। ਪਿੰਡ ਦੇ ਜਿਹੜਾ ਸਰਪੰਚ ਆ ਉਹਨਾਂ ਨੇ ਵੀ ਸਾਡੀ ਮਦਦ ਕੀਤੀ। ਪਰ ਹੁਣ ਕੀ ਹੋਇਆ, ਮੇਨ ਗੱਲ ਕੀ ਹੋਈ ਆ ਕਿ ਜਿਹੜਾ ਬੰਨ੍ਹ ਆ ਉਹ ਪਿੰਡ ਵਾਲਿਆਂ ਨੇ ਅਣਪਛਾਤੇ ਬੰਦਿਆਂ ਨੇ ਕੀ ਕੀਤਾ, ਬੰਨ੍ਹ ਤੋੜ ਦਿੱਤਾ ਉਹਦਾ। ਬੰਨ੍ਹ ਤੋੜ ਕੇ ਜਿਹੜਾ ਜਿੰਨਾ ਛੱਪੜ ਦਾ ਪਾਣੀ ਆ ਸਾਰਾ ਭਰਿਆ ਪਿਆ ਸੀਗਾ ਤੇ ਉਹ ਸਾਰਾ ਹੀ ਪਿੰਡ ਜਿਹੜਾ ਸਕੂਲ ਵੱਲ ਨੂੰ ਤੋੜ ਦਿੱਤਾ ਤੇ ਉਹਦੇ ਕਰਕੇ ਕੀ ਆ, ਸਕੂਲ ਦੇ ਵਿੱਚ ਪਾਣੀ ਆ ਗਿਆ। ਤੇ ਉਹ ਅਣਪਛਾਤੇ ਬੰਦਿਆਂ ਨੂੰ ਮੇਰੀ ਇੱਕ ਬੇਨਤੀ ਆ ਕਿ ਜੇ ਕੋਈ ਗੱਲਬਾਤ ਹੋ ਗਈ, ਜੇ ਸਕੂਲ ਦੇ ਵਿੱਚ ਕੋਈ ਜਾਨੀ ਮਾਲੀ, ਜੇ ਬਿਲਡਿੰਗ ਤੋਂ ਵੀ ਕੋਈ ਨੁਕਸਾਨ ਹੋ ਗਿਆ ਤੇ ਉਹ ਖੁਦ ਜ਼ਿੰਮੇਵਾਰ ਹੋਣਗੇ ਤੇ ਇਹਦੀ ਜਿਹੜੀ ਭਾਲ ਆ ਪ੍ਰਸ਼ਾਸਨ ਕਰੇਗਾ। ਇਹ ਸਾਡੇ ਕੋਲੋਂ ਉਸ ਚੀਜ਼ ਦਾ ਸਾਡੇ ਕੋਲੋਂ ਕੋਈ ਜਵਾਬ ਨਹੀਂਗਾ। ਪਰ ਜਿਹੜੇ ਵੀ ਬੰਦਿਆਂ ਨੇ ਹਰਕਤ ਕੀਤੀ ਆ, ਬੰਨ੍ਹ ਤੋੜਿਆ ਵਾ, ਬਹੁਤ ਮਾੜੀ ਹਰਕਤ।
ਇਹ ਬੰਨ ਫਿਰ ਕਿੰਨਾ ਬੰਨਿਆ ਵਾ?
ਇਹ ਮੈਂ ਖੁਦ ਆਪ ਮਤਲਬ ਬੱਚਿਆਂ ਨੂੰ, ਜਿਹੜੇ ਬੱਚਿਆਂ ਦੇ ਮਾਤਾ ਪਿਤਾ ਸੀ, ਕਿਸੇ ਬੱਚੇ ਦੇ ਮਾਤਾ ਪਿਤਾ, ਉਹਨਾਂ ਦੀ ਮਦਦ ਦੇ ਨਾਲ ਜਿੰਨਾ ਵੀ ਛੱਪੜ ਦਾ ਸਾਰਾ ਖਾਲੀ ਹੋ ਗਿਆ, ਸਾਰਾ ਹੀ ਸਕੂਲ ਦੇ ਵਿੱਚ ਚਲ ਗਿਆ। ਪਰ ਉਹ ਬੜੀ ਮਾੜੀ ਹਰਕਤ ਕੀਤੀ ਜਿਨ੍ਹਾਂ ਨੇ ਵੀ ਕੀਤੀ ਆ।
ਕਹਿੰਦੇ ਨਾ ਵੀ ਗ੍ਰਾਂਟ ਵੀ
ਜਿਹੜੀਆਂ ਗ੍ਰਾਂਟਸ ਆਉਂਦੀਆਂ ਵਾ, ਜਿੰਨੀਆਂ ਵੀ ਗ੍ਰਾਂਟਸ ਆਉਂਦੀਆਂ ਵਾ, ਉਹ ਸਾਰੀਆਂ ਕੋਈ ਵੀ ਮਿੱਟੀ ਦੀ ਗ੍ਰਾਂਟ ਨਹੀਂ ਆਉਂਦੀ ਉਹਦੇ ਵਿੱਚ ਕੋਈ ਵੀ। ਜੇ ਮਿੱਟੀ ਦੀ ਆਉਂਦੀ ਹੁੰਦੀ ਤੇ ਹੁਣ ਤੱਕ ਮੇਰੇ ਖਿਆਲ 'ਚ 15 ਸਾਲ ਹੋ ਗਏ ਆ, 15 ਸਾਲਾਂ ਦੇ ਵਿੱਚ ਵਿੱਚ ਉਹ ਸਾਰਾ ਹੀ ਜਿਹੜਾ ਵਾ ਜਿਹੜਾ ਪੂਰਿਆ ਜਾਣਾ ਸੀਗਾ ਛੱਪੜ। ਪਰ ਉਹ ਬਦਕਿਸਮਤੀ ਆ ਕਿ ਸਰਕਾਰਾਂ ਵੱਲੋਂ ਜਿਹੜੀ ਆ ਸਾਡੀ ਜਿਹੜੀ ਗ੍ਰਾਂਟ ਆ ਉਹ ਮਿੱਟੀ ਦੀ ਨਹੀਂ ਆਉਂਦੀ। ਮੁਲਾਜ਼ਮ ਹੋਣ ਦੇ ਨਾਤੇ ਮੈਂ ਦਰਖਾਸਤ, ਜਦੋਂ ਅਸੀਂ ਥਾਣੇ ਦਰਖਾਸਤ ਵੀ ਜੇ ਦਿੰਦੇ ਆ ਤੇ ਉਹ ਬਾਅਦ ਵਿੱਚ ਜਿਹੜਾ ਗੋਲਮੋਲ ਜਿਹਾ ਕੰਮ ਹੋ ਜਾਂਦਾ ਵਾ ਤੇ ਉਹਦੇ ਵਿੱਚ ਫਿਰ ਜਿਹੜੇ ਪਿੰਡ ਵਾਲੇ ਆ ਜਿਹਦੇ ਖਿਲਾਫ ਜਾਂ ਦਰਖਾਸਤ ਹੁੰਦੀ ਆ, ਉਹ ਫਿਰ ਸਾਡਾ ਵੈਰੀ ਬਣ ਜਾਂਦਾ, ਦੁਸ਼ਮਣ ਬਣ ਜਾਂਦਾ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਉਹ ਖੁਦ ਪਿੰਡ ਵਾਲਿਆਂ ਦੇ ਕੋਲੋਂ ਇਨਕੁਆਇਰੀ ਕਰਕੇ ਜਿਹੜੇ ਵੀ ਬੰਦੇ ਨੇ ਇਹ ਕੰਮ ਕੀਤਾ ਵਾ ਉਹਨੂੰ ਕਥਿਤ ਜਿਹੜੀ ਬਹੁਤ ਜ਼ਿਆਦਾ ਸਜ਼ਾ ਮਿਲਣੀ, ਕਿਉਂਕਿ ਬੱਚਿਆਂ ਦਾ ਕੰਮ ਆ, ਬਿਲਡਿੰਗ ਵੀ ਜਿਹੜੀ ਆ ਉਹ ਪਾਣੀ ਦੇ ਵਿੱਚ ਖਲੋਤੀ ਆ ਤੇ ਬੜਾ ਬੁਰਾ ਹਾਲ ਆ। ਉਹਦੇ ਨਾਲ ਕੀ ਆ ਕਿ ਇੱਕ ਤੇ ਪਾਣੀ ਖਲੋਤਾ ਵਾ, ਇੱਕ ਨਾਲ ਬੱਚਿਆਂ ਦਾ ਵੀ ਨੁਕਸਾਨ ਹੋ ਰਿਹਾ ਵਾ। ਤੇ ਇਹ ਕਰਕੇ ਮੈਂ ਫਿਰ ਗੁਜ਼ਾਰਿਸ਼ ਕਰਦਾ ਵਾਂ ਕਿ ਇਹ ਜਿਹੜਾ ਵਾ ਜਿਹੜੇ ਵੀ ਲੋਕ ਇਹੋ ਜਿਹਾ ਗੰਦਾ ਗਲਤ ਕੰਮ ਕਰਦੇ ਆ, ਇੱਕ ਤੇ ਉਹਨਾਂ ਨੂੰ ਫਿਟਕਾਰ ਆ ਮੇਰੀ, ਤੇ ਇੱਕ ਉਹਨਾਂ ਨੂੰ ਇੱਕ ਬੇਨਤੀ ਵੀ ਆ ਕਿ ਇਹ ਕੰਮ ਨਾ ਕਰੋ। ਹੁਣ ਫਿਰ ਅਸੀਂ ਬੰਨ ਲਾ ਦਿੰਦੇ ਆ, ਪਰ ਅੱਗੇ ਤੋਂ ਨਾ ਤੋੜੋ। ਜੇ ਅੱਗੇ ਤੋਂ ਫਿਰ ਉਹਨਾਂ ਨੂੰ ਇਹੋ ਕਹਿੰਦੇ ਆ ਕਿ ਜੇ ਬੰਨ ਲੱਗਾ ਵਾ ਤੇ ਉਹਨੂੰ ਨਾ ਤੋੜੋ। ਕਿਉਂ ਬੱਚਿਆਂ ਦਾ ਨੁਕਸਾਨ ਕਰਦੇ ਜੇ?
ਠੀਕ ਠੀਕ ਹੈ।
ਇਹ ਬੜੀ ਮਾੜੀ ਗੱਲ ਹੈ ਨੁਕਸਾਨ ਕਰਦੇ।